ਪ੍ਰਸ਼ਾਸਨ ਮੁਰਦਾਬਾ ਰਾਜਵਿਆ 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 ਪ੍ਰਸ਼ਾਸਨ ਮੁਰਦਾਬਾ ਇਹ ਕਿਹੜੀ ਕਲੋਨੀ ਤੋਂ ਵਿਸ਼ਕਰਮ ਕਲੋਟੀਆਂ ਜੀ ਤੇ ਕੀ ਸਮੱਸਿਆ ਕੀ ਆ ਰਹੀ ਹੈ ਜੀ ਸਮੱਸਿਆ ਤੇ ਪਾਣੀ ਦੀ ਆ ਰਹੀ ਹੈ ਜੀ ਪਾਣੀ ਕਿੰਨੇ ਦਿਨ ਤੋਂ ਇੱਥੇ ਪਾਣੀ ਗੰਦਾ ਆ ਰਿਹਾ ਜੀ ਔਰ ਪਾਣੀ ਦੀ ਬੋਟਲਸ ਅਸੀਂ ਤੁਹਾਨੂੰ ਸ਼ੋਅ ਕੀਤੀ ਹੈਗੀਆਂ ਹੁਣੇ ਇੰਨਾ ਗੰਦਾ ਪਾਣੀ ਹੈ ਕਿ ਇੱਥੇ ਮਤਲਬ ਇਹਦੇ ਨਾਲ ਆਪਾਂ ਵੈਸੇ ਦੇਖਣ ਚ ਬਹੁਤ ਗੰਦਾ ਲੱਗਦਾ ਜੇ ਇਹਨੂੰ ਯੂਜ਼ ਕਰਾਂਗੇ ਤਾਂ ਬਹੁਤ ਜ਼ਿਆਦਾ ਸਮੱਸਿਆ ਆਉਣ ਵਾਲੀਆਂ ਜੀ ਬੱਚੇ ਇਹਰੇ ਇਸ ਪਾਣੀ ਨੂੰ ਹੈ ਜੇ ਹੋਣ ਦੀ ਸਮੱਸਿਆ ਹੋਰ 100 ਤਰੀਕੇ ਦੀਆਂ ਬਿਮਾਰੀਆਂ ਲੱਗ ਸਕਦੀਆਂ ਇਹ ਕਿੰਨੇ ਦਿਨਾਂ ਤੋਂ ਆ ਸਾਨੂੰ ਇੱਕ ਹਫ਼ਤੇ ਤੋਂ ਅਸੀਂ ਜੂਝ ਰਹੇ ਹਾਂ ਇਸ ਪ੍ਰੋਬਲਮ ਤੋਂ ਕੋਈ ਕਿਸੇ ਨੇ ਕੋਈ ਬਿਮਾਰੀ ਦਾ ਸੰਭਲ ਕਰਨਾ ਪਿਆ ਜੀ ਪਾਣੀ ਦੀ ਹਾਂਜੀ ਬੱਚੇ ਬਿਮਾਰ ਹੈਗੇ ਆ ਜਿੱਥੇ ਦੋ ਤਿੰਨ ਬੱਚੇ ਹਾਲੇ ਹਸਪੀਟਲ ਗਏ ਸੀ ਲੋਕਲ ਡਾਕਟਰ ਕੋਲ ਜਾ ਹੀ ਰਹੇ ਆ ਜੀ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਗਾਰਨੇ ਆ ਜੀ ਕਿ ਸਾਡੀ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ ਕਦੇ ਇਸ ਬਾਰੇ ਤੁਹਾਡੀ ਗੱਲ ਨਹੀਂ ਹੋਈ ਪ੍ਰਸ਼ਾਸਨ ਨਾਲ ਜਿੱਥੇ ਪਾਣੀ ਹਾਂਜੀ ਅਸੀਂ ਤਾਂ ਆਪਣੇ ਐਮਸੀ ਸਾਹਿਬ ਨੂੰ ਕਹਿੰਦੇ ਆ ਜੀ ਹੋਰ ਵੀ ਅੱਗੇ ਕਮੇਟੀ ਦੇ ਵਿੱਚ ਵੀ ਜਿਵੇਂ ਜਾਂਦੇ ਆ ਤਾਂ ਕੋਈ ਵੀ ਹੱਲ ਨਹੀਂ ਇਸ ਸਮੱਸਿਆ ਦਾ ਹੋ ਰਿਹਾ ਤੁਹਾਨੂੰ ਕੀ ਕਹਿੰਦੇ ਕਮੇਟੀ ਵਾਲੇ ਕੋਈ ਵੀ ਜਵਾਬ ਨਹੀਂ ਦਿੰਦੇ ਜੀ ਆਜੇ ਨਹੀਂ ਹਾਂਜੀ ਠੀਕ ਕਰ ਦਾਂਗੇ ਜੀ ਹੋ ਰਿਹਾ ਜੀ ਪਿੱਛੋਂ ਪਾਣੀ ਗੰਦਾ ਆ ਰਿਹਾ ਜੀ ਇਹ ਹੈ ਜੀ ਉਹ ਹੈ ਜੀ ਸਾਰੇ ਰਾਜਪੁਰੇ ਦੇ ਵਿੱਚ ਇਹ ਸਮੱਸਿਆ ਹੈ ਇਸ ਵਾਰਡ ਦੇ ਕਾਉਂਸਲਰ ਸਾਹਿਬ ਕੌਣ ਹੈ ਦੀਪਕ ਜੀ ਹੈ ਜੀ ਉਹਨਾਂ ਨਾਲ ਵੀ ਗੱਲ ਹੋਈ ਹੈ ਜੀ ਉਹ ਕਹਿੰਦੇ ਯਾਰ ਵੀ ਮੈਂ ਅੱਗੇ ਥੋੜੀ ਸਮੱਸਿਆ ਭੇਜ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ ਕਹਿੰਦਾ ਮੈਂ ਅੱਗੇ ਪ੍ਰਸ਼ਾਸਨ ਸਾਡੀ ਕਹਿੰਦਾ ਕਿ ਨਹੀਂ ਸੁਣਵਾਈ ਕਰ ਰਹੇ ਨਹੀਂ ਫਿਰ ਜਿੰਨਾ ਗੰਦਾਪਣ ਤੂੰ ਦਿਖਾ ਰਹੇ ਹੈ ਇਹ ਪੀਣਾਂ ਤੋਂ ਦੂਰ ਇਹਦੇ ਨਾਲ ਤਾਂ ਨਹਾਣਾ ਜਾਂ ਕੱਪੜੇ ਧੋਣੇ ਕੁਝ ਵੀ ਨਹੀਂ ਜੀ ਈਵਨ ਤੱਕ ਹੀ ਸਾਨੂੰ ਈਵਨ ਤੱਕ ਹੀ ਸਾਨੂੰ ਇਨੀਕ ਸਮੱਸਿਆ ਆਉਂਦੀ ਹੈ ਜੀ ਮੈਂ ਤਾਂ ਖੁਦ ਹਸਪੀਟਲ ਹੋ ਕੇ ਆਈਆਂ ਉੱਥੇ ਚਾਰ ਪਾ ਦਿਨ ਉੱਥੇ ਰਹੀਆਂ ਮੈਂ ਡ੍ਰਿਪ ਲੱਗ ਤੇ ਇੱਕ ਜੰਮ ਸਾ ਸਾਨੂੰ ਇਹ ਵੀ ਆਉਂਦੀ ਹੈ ਜੀ ਪਾਣੀ ਦਾ ਜਿਹੜਾ ਫਲੋ ਹੈਗਾ ਉਹ ਇੰਨਾ ਜ਼ਿਆਦਾ ਹੁੰਦਾ ਹੈ ਕਈ ਵਾਰ ਟੈਂਕੀਆਂ ਦੇ ਵਿੱਚ ਪਾਣੀ ਆ ਅਸੀਂ ਉਸ ਫਿਰ ਪਾਣੀ ਸਾਨੂੰ ਮਜਬੂਰਨ ਵਾਸ ਸਾਨੂੰ ਪਤਾ ਹੀ ਨਹੀਂ ਹੁੰਦਾ ਪਾਣੀ ਵੀ ਯੂਜ਼ ਕਰੀਏ ਕਿਵੇਂ ਕਰੀਏ ਉਸ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜੀ ਮੰਗ ਕੀ ਕਰਦੇ ਹੋ ਸਰਕਾਰ ਅਸੀਂ ਕਹਿੰਦੇ ਵੀ ਸਾਡਾ ਕੰਮ ਛੇਤੀ ਤੇ ਛੇਤੀ ਇਸ ਨੂੰ ਠੀਕ ਕੀਤਾ ਜਾਵੇ ਜੀ ਪਾਣੀ ਸਾਫ਼ ਸੁਥਰਾ ਆਵੇ ਜੀ ਕਿਉਂਕਿ ਬੇਸਿਕ ਨੀਡ ਹੈ ਹਰ ਇੱਕ ਪਾਣੀ ਤੋਂ ਬਿਨਾਂ ਸਰਦਾ ਹੀ ਨਹੀਂ ਕੁਝ ਵੀ ਜੀ ਹਾਂ ਠੀਕ ਜੀ ਇਹ ਵੀ ਕੀ ਨਾਂ ਹੈ ਤੁਹਾਡਾ ਜੀ ਮੇਰਾ ਨਾਮ ਮਰਸੀ ਪਾਲ ਹੈ ਕਿਹੜਾ ਮਾਦਲਾ ਬੀਬੀ ਇਹ ਵਿਸ਼ਕਰਮਾ ਨਗਰ ਹੈ ਇਹ ਕੀ ਸਮੱਸਿਆ ਬੀਬੀ ਆ ਰਹੀ ਹੈ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ ਸੰਤ ਪਤਾ ਨਹੀਂ ਚਲੇ ਟੰਕੀ ਚ ਕਿੰਨਾ ਚਲਾ ਗਿਆ ਉਹਦੇ ਬਾਅਦ ਸ ਮੈਂ ਪੀਤਾ ਪੀਣ ਦੇ ਬਾਅਦ ਮੈਂ 4 ਦਿਨ ਹਸਪੀਟਲ ਰਹੀਆਂ ਸਰਕਾਰੀ ਹਸਪੀਟਲ ਮੇਰਾ ਡ੍ਰਿਪ ਵਗੈਰਾ ਚੱਲਦਾ ਰਿਹਾ ਲੂਜ਼ ਮੋਸ਼ਨ ਵੋਮਟਿੰਗ ਚੱਕਰ ਆਣਾ ਹੁਣ ਵੀ ਇਹ ਸਾਰਾ ਇਹ ਗੰਦੇ ਪਾਣੀ ਦੀ ਵਜ੍ਹਾ ਕਰਕੇ ਹੋਇਆ ਜੀ ਹਾਂਜੀ ਤੇ ਫਿਰ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੈਂ ਹੀ ਮੰਗ ਕਰਦੇ ਹਾਂ ਕਿ ਛੇਤੀ ਛੇਤੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਮੈਂ ਹੀ ਕੀ ਹੋਰ ਛੋਟੇ ਛੋਟੇ ਬੱਚੇ ਜਿਹੜੇ ਇਸ ਪਾਣੀ ਨੂੰ ਪੀਂਦੇ ਨੇ ਕੀ ਸਵਸਥ ਰਹਿਣਾ ਬੀਬੀ ਤੁਸੀਂ ਜਿਵੇਂ ਗੰਦਾ ਪਾਣੀ ਦਿਖਾ ਰਹੀ ਹੈ ਕੁਝ ਹੀ ਕੋਈ ਇਸ ਤਰ੍ਹਾਂ ਬੋਤਲ ਪਾਣੀ ਦੇ ਗੰਦੇ ਪਾਣੀ ਦੇ ਭਰ ਕੇ ਨਗਰ ਕੌਂਸਲ ਨੂੰ ਦਿਖਾਇਆ ਹਾਂਜੀ ਦਿਖਾਇਆ ਫਿਰ ਉਹਨਾਂ ਨੇ ਕੋਈ ਉਹ ਨਹੀਂ ਕਰਿਆ ਜੀ ਨਹੀਂ ਅਜੇ ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ ਜੀ ਕੋਈ ਇੱਥੇ ਬੰਦਾ ਤੁਹਾਡੀ ਸਮੱਸਿਆ ਤੋਂ ਵਾਸਤੇ ਆਇਆ ਜੀ ਆਂਦੇ ਨੇ ਕਹਿੰਦੇ ਨੇ ਗੱਟਰ ਸਾਫ ਕਰਾਂਗੇ ਦੇਖਾਂਗੇ ਫਿਰ ਚਲੇ ਜਾਂਦੇ ਨੇ ਉਹਦੇ ਬਾਅਦ ਕੋਈ ਇਦਾਂ ਦਾ ਹੋਇਆ ਨਹੀਂ ਹੈਗਾ ਕੀ ਕੀ ਲੱਗਦਾ ਜੀ ਇਹ ਇਹਦੇ ਵਿੱਚ ਪਾਣੀ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਜੀ ਇਸ ਰੀਜ਼ਾ ਤੇ ਨਹੀਂ ਲੱਗਦਾ ਇਹ ਲੱਗਦਾ ਜਿਵੇਂ ਗਟਰ ਦਾ ਪਾਣੀ ਹੁੰਦਾ ਇਨੀ 스ਮੈਲ ਆਂਦੀ ਹੈ ਅਗਰ ਤੁਸੀਂ ਬੋਟਲ ਖੋਲੋਗੇ ਤਾਂ ਸ਼ਾਇਦ ਤੁਸੀਂ ਖੜੇ ਵੀ ਨਹੀਂ ਹੋ ਪਾਓਗੇ ਇਨੀ 스ਮੈਲ ਆ ਰਹੀ ਹੈ ਦੇ ਵਿੱਚ ਮੇਰਾ ਨਾਮ ਦਲੀਪ ਸਿੰਘ ਹੈ ਜੀ ਕਿਹੜੀ ਕਲੋਨੀ ਤੋਂ ਦੇਵਨਗਰ ਘਰ ਹੈ ਜੀ ਮੇਰਾ ਸਾਹਮਣੇ ਤੇ ਕੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਾਡੀ ਕਲੋਨੀ ਨੂੰ ਇਹ ਜੀ ਇੱਥੇ ਸਭ ਤੋਂ ਜ਼ਿਆਦਾ ਪਾਣੀ ਦੀ ਪਾਣੀ ਦੀ ਤੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਚੱਲ ਰਹੀ ਜੀ ਕਿਉਂਕਿ ਮੈਨੂੰ 7 ਸਾਲ ਹੋ ਗਏ ਨੇ ਇੱਥੇ ਆਏ ਨੂੰ ਤੇ ਮੈਂ ਆਣ ਕੇ ਇੱਥੇ ਹੀ ਨੋਟ ਕੀਤਾ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ ਤੇ ਸਿਵਰੇਜ ਦੀ ਪ੍ਰੋਬਲਮ ਹੈ ਜਿਹੜੀ ਕਿ ਸਾਡੇ ਮਹੱਲੇ ਦੇ ਵਿੱਚ ਜਾਂ ਸਾਡੇ ਇੱਥੇ ਰਹਿਣ ਵਾਲਿਆਂ ਵਾਸਤੇ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਇੱਕ ਦੋ ਕੰਪਲੇਨ ਤਾਂ ਹੁੰਦੀ ਹੈ ਸਿਵਰੇਜ ਵਾਲੇ ਆਉਂਦੇ ਨੇ ਕਰਨ ਵਾਸਤੇ ਚਲੇ ਜਾਂਦੇ ਨੇ ਆਉਂਦੇ ਨੇ ਇਹ ਕਰ ਜਾਂਦੇ ਪਰ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਪਾਣੀ ਦੀ ਚੱਲ ਰਹੀ ਜੀ ਪਾਣੀ ਦੇ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜਿਹੜੀ ਸਾਡੀ ਹਾਲ ਹੈ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ ਅਸੀਂ ਐਮਸੀ ਸਾਹਿਬ ਅੱਗੇ ਵੀ ਰਿਕੁਐਸਟ ਕੀਤੀ ਆ ਸਾਰਿਆਂ ਅੱਗੇ ਰਿਕੁਐਸਟ ਕੀਤੀ ਆ ਵੀ ਸਾਡੇ ਜਿਹੜਾ ਪਾਣੀ ਹੈ ਪਾਣੀ ਦੇ ਨਾਲ ਸਾਡੇ ਬੱਚਿਆਂ ਦੀ ਸਿਹਤ ਦੀ ਪ੍ਰੋਬਲਮ ਵੱਧ ਸਕਦੀ ਹੈ ਜਿਵੇਂ ਇੱਕ ਬੀਬੀ ਬਿਮਾਰ ਹੋ ਕੇ ਚਲੀ ਗਈ ਹੈ ਤੇ ਹੋਰ ਵੀ ਇਸ ਤਰ੍ਹਾਂ ਆਪਾਂ ਪਾਣੀ ਪੀਂਦੇ ਆ ਕਿੰਨੇ ਟਾਈਮ ਤੋਂ ਪਾਣੀ ਜਿਹੜਾ ਹੈ ਗੰਦੇ ਪਾਣੀ ਦੀ ਸਿਪਾ ਦੇਖੋ ਜੀ ਪਾਣੀ ਹੁਣ ਤਾਂ ਜਿਹੜਾ ਚਾਰ ਪੰਜ ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਹੋ ਰਹੀ ਹੈ ਪਰ ਇਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ ਸਾਡੇ ਕੋਲ ਪਾਣੀ ਦੇ ਇਹ ਜਿੰਨਾ ਗੰਦਾ ਪਾਣੀ ਤੁਸੀਂ ਦਿਖਾ ਰਹੇ ਹੋ ਜੀ ਹਾਂਜੀ ਇਹ ਇਹ ਗੰਦਾ ਪਾਣੀ ਫਿਰ ਪੀ ਪੀਪੂ ਲੈਣੇ ਨਹੀਂ ਨਹੀਂ ਪੀਣ ਦੇ ਤਾਂ ਕਾਬਿਲ ਹੀ ਨਹੀਂ ਹੈਗਾ ਜੀ ਅਚਾਨਕ ਕਿਹੜੀ ਕੋਈ ਟੈਂਕੀ ਟੁੰਕੀ ਚੜ ਜਾਏ ਤਾਂ ਫਿਰ ਸਾਡੇ ਵਾਸਤੇ ਬੜਾ ਮੁਸ਼ਕਲ ਤੇ ਸਮਰਸੀਬਲ ਵੀ ਲੱਗੇ ਹੋਏ ਆ ਸਮਰਸੀਬਲ ਤੇ ਮੇਰਾ خیال ਕਿ 50% ਵੀ ਨਹੀਂ ਹੋਣੇ ਜੀ ਫਿਰ ਕਿਵੇਂ ਸਰਦੇ ਪੀਣ ਪਾਣੀ ਪੀਣੇ ਪਾਣੀ ਵੀ ਇੱਕ ਦੂਜੇ ਦੇ ਘਰੋਂ ਲੈ ਕੇ ਆਉਂਦੇ ਨੇ ਜੀ ਪੀਣ ਵਾਲਾ ਪਾਣੀ ਜਦੋਂ ਦੇਖ ਲੈਂਦੇ ਨਾ ਟੂਟੀ ਦੇ ਵਿੱਚੋਂ ਜਿਵੇਂ ਤੁਸੀਂ ਮੈਨੂੰ ਦੱਸਤਾ ਮੈਂ ਤੁਹਾਨੂੰ ਦੱਸਤਾ ਕਿ ਗੰਦਾ ਪਾਣੀ ਆ ਰਿਹਾ ਹੈ ਤੇ ਉਹ ਫਿਰ ਆਪਾਂ ਇੱਕ ਦੂਜੇ ਦੇ ਕਰਜ਼ੇ ਵਿੱਚ ਟੈਂਕੀ ਭਰੀ ਹੈ ਜੀ ਕਿਹਦੇ ਕਰ ਦੋ ਟੈਂਕੀਆਂ ਨੇ ਉਹਨਾਂ ਕਰ ਦੋ ਬਾਟੀਆਂ ਪੀਣ ਵਾਸਤੇ ਲੈ ਆਂਦੀਆਂ ਪਾਣੀ ਦੀਆਂ ਤੇ ਪੀਣ ਵਾਸਤੇ ਆਪਣਾ ਗੁਜਾਰਾ ਕਰਦੇ ਨੇ ਤੇ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਜੀ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਸਾਡੀ ਜਿਹ